ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ ਸੁਖਬੀਰ ਬਾਦਲ, ਉਹਦੇ ਉੱਤੇ ਛੱਤ ਪਾ ਲਈ ਤਾਂ ਕਿ ਮੈਨੂੰ ਧੁੱਪ ਨਾ ਲੱਗੇ, ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਏਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ। ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ ਚਾਲੀ ਹੈ। ਓਕੇ, ਜਦੋਂ ਪੈਂਤੀ ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ।
ਲੈ ਸੌ ਚੋਂ ਵੀਹ ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ
ਲੈ ਲੈਣ ਵੀਹ ਨੰਬਰ, ਮੈਂ ਮੰਨ ਜੂਗਾ ਪੰਜਾਬ ਦੇ ਵੀ ਬਹੁਤ ਹਿਤੈਸ਼ੀ ਨੇ।
ਨਾਲੇ ਚਲੋ ਐਂ ਕਰਦੇ ਆਂ,
ਚੱਚੇ ਨੂੰ ਟਿੱਪੀ, ਡੱਡੇ ਨੂੰ ਬਿਹਾਰੀ, ਗਾਗਾ ਡਾੜਾ, ਗੱਗਾ ਡਾੜਾ ਹੈ ਨਾ, ਇਹ ਵੀ ਗਲਤ ਹੋਊਗਾ ਕਿਉਂਕਿ ਡਾੜੇ ਦੇ ਪੈਰ 'ਚ ਹਾ ਪੈਂਦਾ।
ਇਹ ਪੈਰ ਚ ਹਾਇਆ ਹੋਏ ਵਾਲੇ ਕਿੱਥੇ ਨੇ? ਇਹ ਤਾਂ you me yo no thank you ਆ ਇਹ ਤਾਂ।
ਆਹ ਕਿਹੋ ਜਿਹਾ ਮਟੀਰੀਅਲ ਆ ਗਿਆ। ਉਹ ਭਾਈ ਮਟੀਰੀਅਲ ਤਾਂ ਤੁਸੀਂ ਹੋ, ਹੁਣ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ।
ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਉਹ ਜਿਹੜੀ ਕਾ ਜੀਪ ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ ਸੁਖਬੀਰ ਬਾਦਲ, ਉਹਦੇ ਉੱਤੇ ਛੱਤ ਪਾ ਲਈ
ਤਾਂ ਕਿ ਮੈਨੂੰ ਧੁੱਪ ਨਾ ਲੱਗੇ, ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਏਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ, ਨਹੀਂ ਤੂੰ ਕੱਲਾ ਹੈ, ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ। ਵੀਰੋ ਇਹ ਟੈਂਪਰੇਚਰ ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ ਚਾਲੀ ਹੈ। ਓਕੇ, ਜਦੋਂ ਪੈਂਤੀ ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ ਇਹਨਾਂ ਤੋਂ।
ਸੋ ਇਹਨੇ ਇਹਨਾਂ ਦਾ ਕੀ ਲੈਣਾ ਦੇਣਾ ਨਹੀਂ, ਇਹਨਾਂ ਦਾ ਆਪਣੇ ਨਾਲ ਕੋਈ, ਇਹਨਾਂ ਦਾ ਕੋਈ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਕੋਈ ਮੇਲ ਨਹੀਂ ਖਾਂਦੀ ਕੋਈ ਚੀਜ਼, ਨਾ ਇਹਨਾਂ ਦਾ ਰਹਿਣ ਸਹਿਣ ਆਪਣੇ ਨਾਲ ਮਿਲੇ। ਮੈਂ ਕਿੱਦਾਂ ਦਾ ਕਹੀ ਜਾਂਦਾ ਯਾਰ, ਤੁਸੀਂ ਪੰਜਾਬ ਦੇ ਬਹੁਤ ਵੱਡੇ ਹਿਤੈਸ਼ੀ ਹੋ। ਸੌ ਚੋਂ ਤੇਤੀ ਵਾਲਾ ਪਾਸ ਹੁੰਦਾ, ਚੱਲ ਮੈਂ ਪੱਚੀ ਕਰ ਦੇਣਾ, ਅੱਜ ਮੋਗੇ ਤੋਂ ਵੀਹ ਕਰ ਦੇਣਾ, ਚੱਲ ਵੀ ਸੌ ਚੋਂ ਵੀਹ ਨੰਬਰ ਪੰਜਾਬੀ ਦੇ ਪੇਪਰ ਚੋਂ ਲਿਖਤੀ ਟੈਸਟ ਚੋਂ ਲੈ ਕੇ ਪਾਸ ਕਰ ਲੈਣ ਬਾਜਵਾ, ਨਵਜੋਤ ਸਿੱਧੂ, ਮਜੀਠੀਆ, ਸੁਖਬੀਰ ਬਾਦਲ। ਲੈ ਸੌ ਚੋਂ ਵੀਹ ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ
ਲੈ ਲੈਣ ਵੀਹ ਨੰਬਰ, ਮੈਂ ਮੰਨ ਜੂਗਾ ਪੰਜਾਬ ਦੇ ਵੀ ਬਹੁਤ ਹਿਤੈਸ਼ੀ ਨੇ।
ਨਾਲੇ ਚਲੋ ਐਂ ਕਰਦੇ ਆਂ, ਥੋੜਾ ਜਿਹਾ ਪੇਪਰ ਵੀ ਲੀਕ ਕਰ ਦਾਂਗੇ, ਲੀਕ ਕਰ ਦਾਂਗੇ ਵੀ ਆਹ ਸਵਾਲ ਆਊਗਾ,
ਪੰਜਾਬ ਦੀ ਰਾਜਧਾਨੀ ਕਿਹੜੀ ਹੈ?
ਮੈਨੂੰ ਵੀ ਪਤਾ ਕਿ ਇਹਨਾਂ ਨੂੰ ਵੀ ਪਤਾ ਹੈ
ਕਿ ਚੰਡੀਗੜ੍ਹ,
ਪਰ ਮੈਨੂੰ ਇੰਨਾ ਪੱਕਾ ਪਤਾ ਹੈ ਲੀਕ ਕਰਕੇ ਵੀ
ਇਸ ਸਵਾਲ 'ਚ ਉਹਨਾਂ ਨੂੰ ਨੰਬਰ ਨਹੀਂ ਆਉਣੇ, ਕਿਉਂਕਿ ਇਹ ਤਾਂ ਪਤਾ ਵੀ ਚੰਡੀਗੜ੍ਹ ਹੈਗੀ ਹੈ, ਲਿਖਣਗੇ ਕਿਵੇਂ?
ਅੱਛਾ, ਇਹਨਾਂ ਨੇ ਪਾ ਦੇਣਾ ਚੱਚੇ ਨੂੰ ਟਿੱਪੀ, ਡੱਡੇ ਨੂੰ ਬਿਹਾਰੀ, ਗਾਗਾ ਡਾੜਾ, ਗੱਗਾ ਡਾੜਾ, ਹੈ ਨਾ? ਇਹ ਵੀ ਗਲਤ ਹੋਊਗਾ ਕਿਉਂਕਿ ਡਾੜੇ ਦੇ ਪੈਰ 'ਚ ਹਾ ਪੈਂਦਾ। ਇਹ ਪੈਰ 'ਚ ਹਾਹਾਂ ਹੂਹਾਂ ਵਾਲੇ ਕਿੱਥੇ ਨੇ? ਇਹ ਤਾਂ you me yo no thank you ਆ ਹੈ ਤਾਂ। ਤੇ ਸਾਨੂੰ ਕਹਿੰਦੇ ਮਟੀਰੀਅਲ ਕਿਹੋ ਜਿਹਾ ਆ ਗਿਆ ਹੈ। ਉਹ ਸਾਡੇ ਜਵਾਕ ਜਿੱਤਿਆ ਏ, ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿਹੋ ਜਿਹਾ ਮਟੀਰੀਅਲ ਆ ਗਿਆ। ਉਹ ਭਾਈ, ਮਟੀਰੀਅਲ ਤਾਂ ਤੁਸੀਂ ਹੋ, ਹੁਣ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ। ਸੋ ਇਸ ਕਰਕੇ ਪੰਜਾਬੀਓ, ਪੰਜਾਬ ਦੇ ਨਾਲ ਖੜੋ। ਹੁਣ ਵੇਲਾ ਦੋ ਮਹੀਨੇ ਪੰਜਾਬ ਦੇ ਨਾਮ ਲਾ ਦਿਓ। ਆ ਜਿਹੜੇ ਥੋੜਾ ਬਹੁਤ ਵਿਸ ਜਿਹਾ ਘੋਲਦੇ ਨੇ, ਆ ਸਹਿਕਦੇ ਜੇ ਨੇ, ਇਹਨਾਂ ਦਾ ਕੰਮ ਕਰੋ ਖਤਮ। ਉਹ ਤੋਂ ਬਾਅਦ ਇੱਕ ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਮੈਂ ਦਿਖਾਊਂਗਾ ਕਿ ਪੰਜਾਬ ਸੋਨੇ ਦੀ ਚਿੜੀ ਕਿਵੇਂ ਬਣ ਸਕਦਾ ਹੈ।
ਇਹਨਾਂ ਨੇ ਇਹਨਾਂ ਨੇ ਠੇਕਾ ਹੀ ਲੈ ਰੱਖਿਆ ਸੀ ਵੀ ਸਾਡਾ ਹੀ ਹੁੰਦਾ ਹੈ ਰਾਜ। ਐਂ ਕਿਵੇਂ ਹੁੰਦਾ ਤੁਹਾਡਾ ਰਾਜ ਬਈ? ਅਸੀਂ ਕਾਹਦੇ ਵਾਸਤੇ ਆ ਬਈ ਇੱਥੇ? ਅਸੀਂ ਅਸੀਂ ਪੰਜਾਬ 'ਚ ਵਾਰਸ ਤਾਂ ਤੁਸੀਂ ਹੋ ਅਸਲੀ ਪੰਜਾਬ ਦੇ। ਇਹਨਾਂ ਨੂੰ ਇਹਨਾਂ ਨੂੰ ਕੌਣ ਪੁੱਛਦਾ? ਸੋ ਇਹ ਇਸੇ ਕਰਕੇ ਹੁਣ ਦੁਖੀ ਨੇ। ਮੈਂ ਤਾਂ ਵਿਧਾਨ ਸਭਾ ਜਿੰਦਾ ਲੈ ਗਿਆ ਸੀ। ਮੈਂ ਜਿੰਦਾ ਬਾਹਰੋਂ ਲਾਉਣ ਵਾਸਤੇ ਨਹੀਂ ਕਿਹਾ ਸੀ। ਮੈਂ ਕਿਹਾ ਸੀ ਜੀ ਇਹ ਵਿਰੋਧੀ ਧਿਰ ਵਾਲੇ ਨਾ ਆਪ ਬੋਲ ਕੇ ਭੱਜ ਜਾਂਦੇ ਨੇ, ਅੰਦਰੋਂ ਜਿੰਦਾ ਲਾਓ।
ਉਦੋਂ ਜਿੰਦੇ ਤੇ ਲੜ ਪਏ। ਤੇ ਫਿਰ ਐਂ ਕਰਿਓ, ਇੱਕ ਤਰੀਕ ਨੂੰ ਜਿੰਦੇ ਲਾ ਦਿਓ, ਚਾਰ ਤਰੀਕ ਨੂੰ ਚਾਬੀ ਮੇਰੇ ਕੋਲੇ ਆਜੂ। ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ
ਦੀ ਚਾਬੀ ਤੁਹਾਡੇ ਕੋਲੇ, ਇਹਨਾਂ ਵਾਲੇ ਜਿੰਦੇ ਦੀ ਚਾਬੀ
ਮੇਰੇ ਕੋਲੇ।
ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ। ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਉਹ ਤੜਕੇ ਅਰਦਾਸ ਕਰਾ ਕੇ ਆਉਂਦਾ। ਮੈਂ ਕਿਹਾ ਕੀ ਕਹਿੰਦਾ? ਮੈਂ ਕਿਹਾ ਕਹਿੰਦਾ ਟਿਕਟ ਬਾਰੇ ਅਰਦਾਸ ਕਰਾ ਕੇ ਆਉਂਦਾ। ਮੈਂ ਕਿਹਾ ਵੀ ਅੱਛਾ ਵੀ ਟਿਕਟ ਮਿਲ ਜੇ? ਕਹਿੰਦਾ ਨਾ ਨਾ, ਇਹ ਅਰਦਾਸ ਕਰਾਉਂਦਾ ਕਿਤੇ ਮੈਨੂੰ ਨਾ ਮਿਲ ਜੇ। ਆਹ ਹਾਲ ਹੋਇਆ ਪਿਆ ਅਕਾਲੀ ਦਲ ਦਾ, ਕਿਤੇ ਟਿਕਟ ਹੀ ਨਾ ਮਿਲ ਜੇ, ਐਵੇਂ ਸਿਆਪਾ ਪਊਗਾ, ਕਿਹੜੇ ਮੂੰਹ ਨਾਲ ਲੋਕਾਂ 'ਚ ਜਾਵਾਂਗੇ।
ਆਹ ਹਾਲਤ ਹੈ।
ਸੱਚੀ ਗੱਲ ਹੈ ਨਾ? ਤਾੜੀਆਂ ਮਾਰ ਕੇ ਇਸ ਗੱਲ ਦੀ ਤਾਇਦ ਤਾਂ ਕਰੋ ਨਾ। ਆਹ ਹਾਲਤ ਹੋ ਗਈ ਪੱਚੀ ਸਾਲ ਰਾਜ ਕਰਨ ਵਾਲਿਆਂ ਦੀ। ਇਹ ਰੱਬ ਹੈ, ਇਹ ਪਰਮਾਤਮਾ, ਇਹ ਵਕਤ ਹੈ, ਇਹ ਲੋਕ ਨੇ। ਇਹਨੂੰ ਸਮਝ ਹੀ ਕੱਖ ਨਹੀਂ, ਇਹਨੂੰ ਪਤਾ ਹੀ ਕੱਖ ਨਹੀਂ। ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ। ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ ਔਰ ਪ੍ਰਮਾਤਮਾ ਨੇ ਜੋ
ਜੋ ਹਾਲਾਤ ਬਣਾਤੇ, ਹੁਣ ਹੁਣ ਡਰੇ ਪਏ ਨੇ, ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲਿਆ ਇਹਨਾਂ ਨਾਲ। ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ, ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ।